ਕੱਲ ਸ਼ਾਮ ਆਈ ਤੇਜ਼ ਹਨੇਰੀ ਨੇ ਨਗਰ ਕੌਂਸਲ ਵਿੱਚ ਕੱਚੇ ਮੁਲਾਜ਼ਮ ਵੱਲੋਂ ਕੰਮ ਕਰਦੇ ਸ਼ਿੰਦਾ ਸਿੰਘ ਦੇ ਦਰਖਤ ਡਿੱਗਣ ਨਾਲ ਮੌਤ ਹੋ ਗਈ ਅਤੇ ਉਸ ਦਾ ਨਾਲ ਸਾਥੀ ਦੇ ਗੰਭੀਰ ਸੱਟਾਂ ਦੇਖਦੇ ਹੋਏ ਬਾਹਰ ਵੱਡੇ ਹਸਪੀਟਲ ਰੈਫਰ ਕਰ ਦਿੱਤਾ, ਜਿਸ ਤੇ ਅੱਜ ਕੱਚੇ ਸਫਾਈ ਸੇਵਕਾਂ ਵੱਲੋਂ ਅੰਬੇਡਕਰ ਚੌਂਕ ਤੇ ਰੋਸ ਪ੍ਰਦਰਸ਼ਨ ਕਰਦੇ ਹੋਏ ਆਵਾਜਾਈ ਬੰਦ ਕਰ ਦਿੱਤੀ ਅਤੇ ਸਰਕਾਰ ਖਿਲਾਫ ਪਿੱਟ ਸਿਆਪਾ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਮ੍ਰਿਤਕ ਦੇ ਪਰਿਵਾਰ ਨੂੰ ਇੱਕ ਕਰੋੜ ਮੁਆਵਜ਼ਾ ਅਤੇ ਇੱਕ ਪੱਕੇ ਤੌਰ ਤੇ ਸਰਕਾਰੀ ਨੌਕਰੀ ਦਿੱਤੀ ਗਈ ਜਾਵੇ ਅਤੇ ਜ਼ਖਮੀ ਹੋਏ ਸਫਾਈ ਸੇਵਕ ਦਾ ਇਲਾਜ ਕਰਵਾਇਆ ਜਾਵੇ ਤੇ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਉਹਨਾਂ ਕਿਹਾ ਕਿ ਜਦੋਂ ਤੱਕ ਇਹ ਮੰਗ ਨਹੀਂ ਮੰਨੀ ਜਾਵੇਗੀ, ਇਹ ਰੋਸ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ।
ਨਗਰ ਕੌਂਸਲ ਦਾ ਪ੍ਰਧਾਨ ਮੁਰਦਾਬਾਦ! ਨਗਰ ਕੌਂਸਲ ਦਾ ਪ੍ਰਧਾਨ ਦੱਬ ਕੇ ਪਿੱਟੋ, ਹਾਏ ਹਾਏ ਕਰੋ ਸਿਆਪਾ, ਹਾਏ ਹਾਏ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦਾ ਘਟੀਆ ਐਮਐਲਏ ਮੁਰਦਾਬਾਦ!
ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਅੱਜ ਇਸ ਧਰਨੇ 'ਚ ਸ਼ਾਮਲ ਹੋਏ ਆ। ਕੱਲ ਪਤਾ ਲੱਗਿਆ ਕਿ ਛਿੰਦਾ ਸਿੰਘ ਦੀ ਮੌਤ ਅਹ, ਅਹ, ਦਰਖਤ ਟੁੱਟਣ ਦੇ ਕਾਰਨ ਕਰਕੇ, ਝੱਖੜ ਆਇਆ ਸੀ ਕੱਲ, ਉਹਦੇ ਕਾਰਨ ਕਰਕੇ ਦੋ ਬੰਦੇ ਸੀ ਜਿਹੜੇ ਇਹਨਾਂ ਦੇ ਉੱਤੇ ਉਹ ਟਾਹਣਾ ਡਿੱਗ ਪਿਆ। ਇੱਕ ਦੇ ਤਾਂ ਮੌਤ ਹੋ ਗਈ ਮੌਕੇ ਤੇ, ਦੂਜੇ ਦਾ ਜਿਹੜਾ ਹੈਗਾ ਪਟਿਆਲਾ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੋਇਆ ਦਾਖਲ ਪਿਆ ਹੈ ਇੰਜਰੀ ਦੇ ਕਾਰਨ ਕਰਕੇ। ਸਰਕਾਰ ਤੋਂ ਅਸੀਂ ਇਹਨਾਂ ਦੇ ਮੰਗ ਕਰਦੇ ਹਾਂ ਕਿ ਉਸ ਨੂੰ ਕੁਦਰਤੀ ਆਫਤਾਂ ਦੇ ਵਿੱਚੋਂ ਵੀ ਸਰਕਾਰ ਪੈਸੇ ਦੇ ਸਕਦੀ ਆ, ਕੁਦਰਤੀ ਰਾਹਤ ਫੰਡ ਵੀ ਹੁੰਦੇ ਆ, ਉਹਨਾਂ ਦੇ ਵਿੱਚੋਂ ਵੀ ਪੈਸੇ ਸਰਕਾਰ ਕਰੋੜ ਰੁਪਏ ਦੇ ਸਕਦੀ ਆ। ਪਰ ਜਿੱਥੇ ਨਾਲ ਨਾਲ ਦੀ ਨਾਲ ਅ, ਭਗਵੰਤ ਮਾਨ ਨੇ ਕਿਹਾ ਸੀ ਵੀ ਜੇ ਕਿਸੇ ਦੀ ਡਿਊਟੀ ਦੌਰਾਨ ਮੌਤ ਹੁੰਦੀ ਹੈ ਤਾਂ ਦੋ ਦੋ ਕਰੋੜ ਰੁਪਏ ਦੇਣਾ ਪੈਂਦਾ। ਇਸ ਕਰਕੇ ਸਰਕਾਰ ਕਹਿੰਦੀ ਕੁਛ ਆ ਤੇ ਕਰਦੀ ਕੁਛ ਆ। ਇਸ ਕਰਕੇ ਸਰਕਾਰ ਨੂੰ ਜੇ ਇਹ ਇਹਨਾਂ ਨੂੰ ਦੋ ਕਰੋੜ ਰੁਪਈਆ ਨਾ ਦਿੱਤਾ ਗਿਆ ਤੇ ਇਹਨਾਂ ਇਹਨਾਂ ਦਾ ਜਿਹੜਾ ਮੁਫਤ ਇਲਾਜ ਕ- ਨਾ ਕੀਤਾ ਗਿਆ, ਜਿਹੜਾ ਸਾਥੀ ਮਨ- ਪਟਿਆਲੇ ਰਜਿੰਦਰਾ ਹਸਪਤਾਲ 'ਚ ਪਿਆ ਔਰ ਸਰ- ਸਰਕਾਰ ਨੇ ਇਹਨਾਂ ਨੂੰ ਪੱਕੀ ਨੌਕਰੀ ਨਹੀਂ ਦਿੱਤੀ, ਤਾਂ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇਹਨਾਂ ਦੀ ਪੂਰਨ ਹਮਾਇਤ ਕਰ ਕਰਾਂਗੇ। ਇਹਨਾਂ ਨੂੰ ਹਰ ਮਹੀਨੇ ਦੇ ਵਿੱਚ ਹਰ ਤਨਖਾਹ ਜਿਹੜੀ ਲੈਣੀ ਪੈਂਦੀ ਹੈ ਸਫਾਈ ਸੇਵਕਾਂ ਨੂੰ, ਇਹਨਾਂ ਨੂੰ ਵਿਚਾਰੇ ਗਟਰ ਸਾਫ਼ ਕਰਦੇ ਆ, ਵਿੱਚ ਵੜਦੇ ਆ, ਸੋ ਗੰਦਗੀ ਸ- ਸਿਰ 'ਚ ਪੈਂਦੀ ਆ, ਇਹਨਾਂ ਨੂੰ ਨਗੂਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ। ਆਪ ਇੱਕ ਆਪਣੀ ਮਹੀਨੇ ਦੀ ਤਨਖਾਹ ਲੈਣ ਵਾਸਤੇ ਵੀ ਹਰ ਮਹੀਨੇ ਧਰਨਾ ਲਾਉਣਾ ਪੈਂਦਾ। ਇੱਕ ਇੱਥੇ ਦੀ ਕੰਪਨੀ ਆ, ਉਹ ਗੌਰ ਨਹੀਂ ਕਰ ਰਹੀ ਇਹਨਾਂ ਬਾਰੇ, ਨਾ ਇਹਨਾਂ ਨੂੰ ਪੱਕੇ ਕਰ ਰਹੀ ਆ, ਨਾ ਹੀ ਇੱਥੋਂ ਦੀ ਜਿਹੜੀ ਹੈਗੀ ਆ, ਜਿਹੜੀ ਜਿਹੜੀ ਨਗਰ ਕੌਂਸਲ ਪਰ- ਪ੍ਰਧਾਨ ਆ, ਇਹਨਾਂ ਦੇ ਕੋਈ ਹੱਕ ਕਰਨ ਦਿੰਦੀ ਦੇ ਦੇ ਰਹੀ ਆ। ਇਸ ਕਰਕੇ ਇਹਨਾਂ ਨੂੰ ਪੱਕੇ ਵੀ ਕਰਨੇ ਚਾਹੀਦੇ ਆ। ਜਿੱਥੇ ਉਹ ਸਰਕਾਰ ਉਹਦਾ ਸਾਥੀ ਦਾ ਨੁਕਸਾਨ ਹੋਇਆ, ਉਹ ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ ਆ, ਉਹਨੂੰ ਦੋ ਕਰੋੜ ਕਰੋੜ ਰੁਪਈਆ ਤੇ ਨਾਲ ਨੌਕਰੀ ਤੇ ਨਾਲ ਉਹਦੇ ਪਰਿਵਾਰ ਨੂੰ ਨੌਕਰੀ ਹੈ ਜਿਹੜੀ ਉਹ ਦੇਣੀ ਚਾਹੀਦੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬੁਢਲਾਡੇ ਦੇ ਵਿੱਚ ਡਾਕਟਰ ਅੰਬੇਡਕਰ ਜੀ ਚੌਂਕ ਤੇ ਇਧਰੋਂ ਬੁੱਧਰਾਮ ਵਿਧਾਇਕ ਐਮਐਲਏ ਜੀ, ਉਹਨਾਂ ਦੇ ਬਾਰ ਦੇ ਵਿੱਚ ਜਿਹੜਾ ਅਸੀਂ ਪਿੱਟ ਸਿਆਪਾ ਕਰਨ ਲੱਗੇ ਹਾਂ, ਕਿਉਂਕਿ ਸਾਡਾ ਇੱਕ ਸਾਥੀ ਹੈ ਛਿੰਦਾ ਸਿੰਘ, ਜਿਹੜਾ ਕਿ ਕੱਲ ਆਪਦੀ ਇਸ ਸਵਾਸਾਂ ਦੀ ਪੂੰਜੀ ਨੂੰ ਭੋਗਦਾ ਹੋਇਆ ਸਵਾਸ ਪੂਰੇ ਕਰ ਗਿਆ ਉਹ, ਕਿਉਂਕਿ ਇਸ ਗੰਦੀ ਸਰਕਾਰ ਦੇ ਸੰਤਾਪ ਭੋਗਦਾ ਹੋਇਆ ਕੱਚਾ ਮੁਲਾਜ਼ਮ, ਜਿਹੜਾ ਕਿ ਆਪਦੀ ਜਾਨ ਹੈ ਉਹ ਚੋਖੇ ਵਿੱਚ ਪਾ ਕੇ ਕੰਮ ਕਰਦਾ ਸੀਗਾ, ਪਰ ਆਪਦੀ ਜਾਨ ਗਵਾ ਬੈਠਾ ਕੱਲ। ਅੱਜ ਅਸੀਂ ਇਸ ਐਮਐਲਏ ਦਾ ਤੇ ਇਸ ਸਰਕਾਰ ਦਾ ਪਿੱਟ ਸਿਆਪਾ ਕਰਨ ਬੈਠੇ ਆ। ਉਹਦੇ ਪਰਿਵਾਰ ਨੂੰ ਪੱਕੀ ਨੌਕਰੀ, ਇੱਕ ਕਰੋੜ ਰੁਪਈਆ ਮੁਆਵਜ਼ਾ ਤੇ ਜਿਹੜਾ ਇੱਕ ਸਾਥੀ ਰਜਿੰਦਰਾ ਹਸਪੀਟਲ ਦੇ ਵਿੱਚ ਪਟਿਆਲੇ ਦੇ ਵਿੱਚ ਦਾਖਲ ਪਿਆ ਹੈ, ਉਹਦੇ ਵੀ ਪਰਿਵਾਰ ਨੂੰ ਇੱਕ ਨੌਕਰੀ ਤੇ ਉਹਨਾਂ ਦਾ ਜਿੰਨਾ ਵੀ ਖਰਚਾ ਉਹਦੇ ਉੱਤੇ ਆਊਗਾ, ਉਹ ਸਾਰਾ ਸਰਕਾਰ ਤੋਂ ਅਸੀਂ ਦੇਣ ਦੀ ਮੰਗ ਕਰਦੇ ਹਾਂ। ਜੇਕਰ ਸਰਕਾਰ ਇਹਨਾਂ ਮੰਗਾਂ ਉੱਤੇ ਨਹੀਂ ਪੂਰੀ ਉਤਰਦੀ ਤਾਂ ਜਿਹੜਾ ਸੰਘਰਸ਼ ਹੈ ਇਹ ਹੋਰ ਤੇਜ਼ ਕੀਤਾ ਜਾਊਗਾ ਤੇ ਇਸ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਜਿਹੜਾ ਉਹ ਅਸੀਂ ਤੇ ਤਾਂ ਇਹਨਾਂ ਦੇ ਮੁੱਖ ਦਫ਼ਤਰ ਦੇ ਵਿੱਚ ਜਾ ਕੇ ਚੰਡੀਗੜ੍ਹ ਦੇ ਵਿੱਚ ਕਰੀਏ, ਜਿੱਥੇ ਵੀ ਸਾਨੂੰ ਮਿਲਣਗੇ ਅਸੀਂ ਇਹਨਾਂ ਦਾ ਪਿੱਟ ਸਿਆਪਾ ਉੱਥੇ ਹੀ ਕਰਾਂਗੇ। ਸਾਡੇ ਵੀਰ ਸਿੰਦਾ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ ਹੱਕ ਲੈ ਕੇ ਦੇਵਾਂਗੇ ਜੀ।
ਇਹ ਪਤਾ ਲੱਗਿਆ ਜੀ, ਸੀਵਰੇਜ ਬੋਰਡ ਦਾ ਇੱਕ ਅਹ, ਜਿਹੜਾ ਕਰਮਚਾਰੀ ਸੀ, ਉਹ ਅਹਿਮਦਪੁਰ ਗਏ ਸੀ ਬਾਬਾ ਕਿਸ਼ੋਰ ਦਾਸ ਦੇ। ਜਦੋਂ ਆ ਰਹੇ ਸੀਗੇ, ਉਹਨਾਂ ਦਾ ਐਕਸੀਡੈਂਟ ਨਾਲ ਮੌਤ ਹੋ ਗਈ। ਬਹੁਤ ਮਾੜੀ ਗੱਲ ਹੋਈ ਹੈ, ਮੰਦਭਾਗੀ ਗੱਲ ਹੋਈ ਹੈ। ਪਰਿਵਾਰ ਦਾ ਇੱਕੋ ਹੀ ਕਮਾਊ ਪਿ- ਪੁੱਤ ਸੀਗਾ, ਮਜ਼ਦੂਰ ਵਰਗ ਨਾਲ ਸੰਬੰਧ ਰੱਖਦਾ ਸੀ। ਉਹਦੇ ਮੌਤ ਹੋਣ ਦੇ ਨਾਲ ਆਪਾਂ ਸਾਨੂੰ ਵੀ ਅਫਸੋਸ ਹੈ, ਸਾਰਿਆਂ ਨੂੰ ਅਫਸੋਸ ਹੈ। ਤੇ ਉਹਨਾਂ ਦੇ ਸਾਥੀਆਂ ਨੇ, ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਸਾਥੀਆਂ ਨੇ ਧਰਨਾ ਮਾਰਿਆ। ਮੈਂ ਵੀ ਜਾ ਕੇ ਆਇਆ ਉਸ ਧਰਨੇ ਦੇ ਉੱਤੇ। ਮੈਂ ਉਹਨੂੰ ਕਿਹਾ ਵੀ ਦੇਖੋ, ਬਹੁਤ ਮਾੜੀ ਗੱਲ ਹੋਈ ਹੈ, ਜਿੰਨਾ ਵੀ ਕੋਈ ਇਸ ਸੰਬੰਧ ਦੇ ਵਿੱਚ ਕੋਈ ਚਿੱਠੀ ਪੱਤਰ ਹੋਊਗਾ ਜਾਂ ਕੋਈ ਤੁਹਾਡੀ ਮੁਆਵਜ਼ੇ ਦੀ ਮੰਗ ਰੱਖਦੇ ਹੋ ਤੁਸੀਂ, ਉਹ ਉਹਨਾਂ ਨੇ ਰੱਖੀ ਹੈ, ਕੋਈ ਨੌਕਰੀ ਦੀ ਮੰਗ ਰੱਖੀ ਹੈ, ਵੀ ਮੈਂ ਤੁਹਾਡਾ ਸਹਿਮਤ ਹਾਂ, ਕਿਉਂਕਿ ਸਰਕਾਰ ਦੇਣਾ ਹੁੰਦਾ ਸਾਰਾ ਕੁਝ ਕੰਮ। ਮੈਂ ਆਪਣੇ ਵੱਲੋਂ ਵੀ ਇੱਕ ਪੁਲ ਦਾ ਕੰਮ ਕਰਕੇ ਐਜ ਐਮਐਲਏ ਤੁਹਾਡੀ ਜਿਹੜੀ ਮੰਗ ਹੈ ਉੱਥੇ ਪਹੁੰਚਾਉਣੀ ਹੈ। ਫਿਰ ਮੈਂ ਡੀ ਸਾਹਿਬ ਨਾਲ ਗੱਲ ਕੀਤੀ ਹੈ ਹੁਣੀ ਵੀ ਜਲਦੀ ਜਲਦੀ ਜਾ ਕੇ ਤੁਸੀਂ ਕੋਈ ਡਿਊਟੀ ਮੈਜਿਸਟ੍ਰੇਟ ਲਾ ਕੇ ਇੱਥੇ ਇਹਨਾਂ ਦੀ ਮੰਗ ਸੁਣੋ ਤੇ ਉਹਦੇ ਬਣਦੀ ਜਿਹੜੀ ਕਾਰਵਾਈ ਹੈ, ਉਹਦੇ ਹੱਕ ਦੇ ਵਿੱਚ ਜੋ ਕਹਿੰਦੇ ਨੇ ਉਹ ਕੀਤੀ ਜਾਵੇ।